ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਪਿਆਰ। ਤੇਈ ਮਾਰਚ ਸ਼ਹੀਦੀ ਦਿਵਸ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ। ਅੱਜ ਸਾਡੇ ਵੱਡ ਵਡੇਰਿਆਂ ਦਾ ਸ਼ਹੀਦੀ ਦਿਹਾੜਾ ਹੈ, ਜਿਨ੍ਹਾਂ ਨੇ ਸਾਡੀ ਆਜ਼ਾਦੀ ਲਈ, ਸਾਡੇ ਬੱਚਿਆਂ ਦੇ ਲਈ ਆਪਣੀਆਂ ਜਾਨਾਂ ਵਾਰਤੀਆਂ। ਲੱਖ ਲੱਖ ਪ੍ਰਣਾਮ ਹੈ ਉਹਨਾਂ ਸ਼ਹੀਦਾਂ ਨੂੰ। ਉੱਨੀ ਸੌ ਚੌਦਾਂ ਦੇ ਵਿੱਚ ਵੀ ਸਾਡੇ ਆਪਣੇ ਸਾਡੀ ਆਜ਼ਾਦੀ ਲਈ, ਸਾਡੇ ਆਪਣਿਆਂ ਲਈ ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰੀਆਂ, ਉਹਨਾਂ ਦੀ ਕਹਾਣੀ ਕਹਿੰਦੀ SAJJAN SINGH RANGROOT। ਲੱਖਾਂ ਦੀ ਤਾਦਾਦ 'ਚ ਸਾਡੇ ਆਪਣੇ ਬਰਤਾਨੀਆ ਸਰਕਾਰ ਦੀ ਸਰਕਾਰ ਵੱਲੋਂ ਲੜੇ ਵਰਲਡ ਵਾਰ ਵਨ ਦੇ ਵਿੱਚ। ਇਹ ਵਿਸ਼ਾ ਸਕੂਲਾਂ ਕਾਲਜਾਂ 'ਚ ਥੋੜ੍ਹਾ ਘੱਟ ਪੜ੍ਹਾਇਆ ਜਾਂਦਾ। ਮੈਂ ਬਹੁਤਾ ਨਹੀਂ ਪੜ੍ਹਿਆ, ਮੈਂ ਕੱਲ੍ਹ ਵੀ ਇਹ ਗੱਲ ਜ਼ਿਕਰ ਕਰਦੇ ਸੀ, ਦਸਵੀਂ ਤੱਕ ਹੀ ਮੈਂ ਪੜ੍ਹ ਸਕਿਆ, ਪਰ ਓਨਾ ਜ਼ਿਆਦਾ ਨਹੀਂ ਪੜ੍ਹਾਇਆ ਗਿਆ, ਓਨਾ ਜ਼ਿਆਦਾ ਨਹੀਂ ਦੱਸਿਆ ਗਿਆ। ਜ਼ਰੂਰ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਅੱਜ ਲੈ ਕੇ ਜਾਇਓ ਦੇਖਣ। ਨੌ ਸਵਾ ਨੌ ਪਹਿਲੇ ਸ਼ੋਅ ਜਿਹੜੇ ਸਟਾਰਟ ਹੋ ਜਾਂਦੇ ਆ। ਪੰਜਾਬੀ ਸਿਨੇਮਾ ਨੂੰ ਤੁਹਾਡੀ ਸਪੋਰਟ ਦੀ ਲੋੜ ਹੈ, ਜ਼ਰੂਰ ਦੇਖ ਕੇ ਆਇਓ SAJJAN SINGH RANGROOT। Family film ਹੈ, ਤੁਸੀਂ ਆਪਣੇ ਬੱਚਿਆਂ ਨਾਲ, ਪਰਿਵਾਰ ਨਾਲ ਬੈਠ ਕੇ ਦੇਖ ਸਕਦੇ ਆ। ਇੰਗਲੈਂਡ ਤੋਂ, ਨਿਊਜ਼ੀਲੈਂਡ ਤੋਂ, ਟੋਰਾਂਟੋ, ਕੈਨੇਡਾ, ਜਿੱਥੋਂ ਰਿਵਿਊਜ਼ ਆ ਰਹੇ ਆ, ਜਿਨ੍ਹਾਂ ਨੇ ਟਾਈਮ ਕੱਢ ਕੇ ਫਿਲਮ ਦੇ ਪਹਿਲੇ ਜਿਹੜੇ ਪ੍ਰੀਮੀਅਰ ਹੋਇਆ ਉਹ ਦੇਖਿਆ, ਸਕਰੀਨਿੰਗ ਦੇਖੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਬੋਲੇ ਹੋਏ ਸ਼ਬਦਾਂ ਦਾ ਬਹੁਤ ਬਹੁਤ ਧੰਨਵਾਦ ਸਾਰੀ ਸਾਡੀ ਰੰਗਰੂਟ ਦੀ ਟੀਮ ਵੱਲੋਂ। ਸਵੇਰ ਦੇ ਸ਼ੋਜ਼ ਬਹੁਤ ਇੰਪੋਰਟੈਂਟ ਹੈ, ਜੇ ਤੁਸੀਂ ਦੇਖ ਸਕੋ ਤਾਂ ਜ਼ਰੂਰ ਸਵੇਰ ਦੇ ਸ਼ੋਜ਼ ਜਿਹੜੇ ਉਹ ਜਾ ਕੇ ਥੀਏਟਰਸ ਜਾ ਕੇ ਦੇਖ ਕੇ ਆਇਓ। ਉਹਨਾਂ ਦੇ ਨਾਲ ਪੰਜਾਬੀ ਸਿਨੇਮਾ ਨੂੰ ਜਿਹੜੀ ਸਪੋਰਟ ਮਿਲਣੀ ਹੈ, ਉਹਨਾਂ ਜਿਹੜੇ ਸ਼ੋਜ਼ ਉਹਨਾਂ ਨਾਲ ਹੀ ਮਿਲਣੀ ਹੈ। ਸੋ ਬਾਕੀ ਚਲੋ ਜਿਹਨਾਂ ਕੋਲ ਨਹੀਂ ਟਾਈਮ, ਉਹ ਦੁਪਹਿਰੇ ਸ਼ਾਮ ਦੇ ਜ਼ਰੂਰ ਆਪਣੇ ਬੱਚਿਆਂ ਨੂੰ, ਫੈਮਿਲੀ ਨੂੰ ਲੈ ਕੇ ਜਾਇਓ। ਤੁਹਾਨੂੰ ਮਾਣ ਤੇ ਗਰਵ ਮਹਿਸੂਸ ਹੋਊਗਾ ਕਿ ਅਸੀਂ ਸਾਡੀ ਹਿਸਟਰੀ ਕਿੰਨੀ ਮਹਾਨ ਆ, ਸਾਡਾ ਇਤਿਹਾਸ ਕਿੰਨਾ ਮਹਾਨ ਹੈ, ਤੇ ਜਿਹਦੇ ਬਾਰੇ ਗੱਲ ਬਹੁਤ ਘੱਟ ਹੁੰਦੀ ਹੈ। ਹਾਲੀਵੁੱਡ ਤੇ ਬਹੁਤ ਫਿਲਮਾਂ ਬਣਦੀਆਂ, ਵਰਲਡ ਵਾਰ ਵਨ ਤੇ ਬੈਕਡ੍ਰੌਪ ਤੇ ਕਈ ਫਿਲਮਾਂ ਬਣੀਆਂ ਹਾਲੀਵੁੱਡ ਦੇ ਵਿੱਚ। ਇੱਕਾ ਦੁੱਕਾ ਸਾਡੇ ਆਪਣੇ ਬੰਦੇ ਕੋਈ ਸਾਈਕਲ ਲੈ ਕੇ ਲੰਘਦਾ, ਕੋਈ ਕੁਛ, ਕੋਈ ਟ੍ਰੇਨ 'ਚ ਉਤਰਦਾ, ਕਈ ਵਾਰੀ ਦਿਖ ਜਾਂਦਾ ਸੀ ਤਾਂ ਉਹਦੀ ਫੋਟੋ ਕਲਿੱਕ ਕਰ ਦਿੰਦੇ ਸੀ ਉਨੀ ਦੀ, ਤੇ ਉਹ ਸ਼ੇਅਰ ਕਰਦੇ ਸੀਗੇ ਕਿ ਸਾਡਾ ਬੰਦਾ ਵੀ ਦਿਖਿਆ। ਉਹ ਮਾਣ ਵੀ ਮਹਿਸੂਸ ਹੁੰਦਾ ਸੀ, ਪਰ ਚੁੱਭਦੀ ਵੀ ਸੀ ਗੱਲ ਕਿ ਯਾਰ ਜਿਨ੍ਹਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ ਉਹਨਾਂ ਦੀ ਸਿਰਫ ਇੱਕ ਫੋਟੋ ਜਾਂ ਇੱਕ ਇੱਕ ਛੋਟਾ ਜਿਹਾ ਹਿੱਸਾ ਹੀ ਫਿਲਮ ਦੇ ਵਿੱਚ। ਕਈ ਵਾਰੀ ਮੈਂ ਇਹ ਫੀਲ ਕਰਦਾ ਸੀਗਾ ਕਿ ਸ਼ਾਇਦ ਬਾਲੀਵੁੱਡ ਜਾਂ ਕੋਈ ਹੋਰ ਸ਼ਾਇਦ ਕੋਈ ਤਾਂ ਛੂਹੂਗਾ ਇਹ ਇਸ ਇਸ ਸਬਜੈਕਟ ਨੂੰ, ਕੋਈ ਤਾਂ ਕਰੂਗਾ, ਬਟ ਇੱਦਾਂ ਹੋਇਆ ਨਹੀਂ। ਸੋ ਫਾਈਨਲੀ ਪਿਛਲੇ ਸਾਲ ਸਾਰੀ ਟੀਮ ਨੇ ਇਹ ਹੰਬਲਾ ਮਾਰਿਆ ਸੀ। ਧੰਨਵਾਦ ਜਤਿੰਦਰ ਭਾਈ ਦਾ, ਸਾਡੇ ਜਿਹੜੇ ਪ੍ਰੋਡਿਊਸਰ ਆ, ਉਹ ਉਹਨਾਂ ਉਹਨਾਂ ਕਰਕੇ ਫਿਲਮ ਬਣ ਗਈ। ਸੋ ਸਾਡੀ ਸਾਰੀ ਟੀਮ ਵੱਲੋਂ ਮਿਹਨਤ ਹੋਈ ਹੈ ਸੱਚੇ ਦਿਲੋਂ। ਬਾਕੀ ਤੁਸੀਂ ਜ਼ਰੂਰ ਆਪਣਾ ਹਿੱਸਾ ਪਾਇਓ, ਤੁਸੀਂ ਜ਼ਰੂਰ ਇਹ ਹੁਣ ਮੋਰਚਾ ਸਾਂਭਿਓ, ਜ਼ਰੂਰ ਸਪੋਰਟ ਕਰਿਓ ਇਸ ਫਿਲਮ ਨੂੰ, SAJJAN SINGH RANGROOT। ਇਦਾਂ ਦੀਆਂ ਫਿਲਮਾਂ ਵਾਰ-ਵਾਰ ਨਹੀਂ ਬਣਦੀਆਂ। ਫੈਮਿਲੀ ਨਾਲ ਤੁਸੀਂ ਦੇਖ ਸਕਦੇ ਆ, ਫੈਮਿਲੀ ਕਦਰਾਂ ਕੀਮਤਾਂ, ਫੈਮਿਲੀ ਦੇ ਵਿੱਚ ਕਿੱਦਾਂ ਸਾਡੇ ਆਪਣੇ ਸਾਡੇ ਆਪਣੇ ਸਾਡਿਆਂ ਲਈ ਸਾਡੇ ਲਈ ਖੜ ਗਏ ਕਿੱਦਾਂ। ਸ਼ਾਇਦ ਥੋੜਾ ਜਿਹਾ ਭਾਵੁਕ ਇਸ ਕਰਕੇ ਬਹੁਤਾ ਜ਼ਿਆਦਾ ਸ਼ਬਦ ਇੱਧਰ ਉੱਧਰ ਵੀ ਹੋ ਸਕਦੇ ਆ, ਕੋਈ ਸ਼ਾਇਦ ਕੋਈ ਗੱਲ ਗਲਤ ਵੀ ਨਿਕਲ ਜਾਵੇ ਮੂੰਹ ਚੋਂ, ਉਹਦੇ ਲਈ ਮਾਫੀ ਵੀ ਚਾਹੁੰਦਾ, ਪਰ ਪਲੀਜ਼ ਸਪੋਰਟ ਕਰਿਓ। ਅੱਜ ਤੇਈ ਮਾਰਚ ਹੈ, ਅੱਜ ਸਾਡੀ ਫਿਲਮ ਰਿਲੀਜ਼ ਹੋਈ ਹੈ ਥੀਏਟਰਾਂ ਦੇ ਵਿੱਚ। ਸਵਾ ਕੁ ਨੌ ਵਜੇ ਪਹਿਲਾ ਸ਼ੋਅ ਲੱਗ ਜਾਂਦਾ ਇੰਡੀਆ ਦੇ ਵਿੱਚ। ਜਿੱਥੇ ਜਿੱਥੇ ਵੀ ਤੁਸੀਂ ਹੈ, ਪਲੀਜ਼ ਤੁਸੀਂ ਥੀਏਟਰ 'ਚ ਜਾਇਓ, ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਫੈਮਿਲੀ ਨੂੰ ਲੈ ਕੇ, ਆਪਣੇ ਦੋਸਤਾਂ ਮਿੱਤਰਾਂ ਨੂੰ ਲੈ ਕੇ ਜਾ ਕੇ ਫਿਲਮ ਦੇਖ ਕੇ ਆਇਓ। ਧੰਨਵਾਦ, ਇੰਨਾ ਹੀ ਬਸ ਕਹਿਣਾ ਸੀ। ਬਾਕੀ ਜਿੱਥੋਂ ਜਿੱਥੋਂ ਵੀ ਰਿਵਿਊਜ਼ ਆ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੀ ਸਾਡੀ ਮਿਹਨਤ ਆ, ਜੋ ਅਸੀਂ ਆਪਣੇ ਮਨੋਂ ਕਹਿਣਾ ਚਾਹੁੰਦੇ ਸੀ, ਉਹ ਤੁਹਾਡੇ ਤੱਕ ਪਹੁੰਚਿਆ, ਤਾਂ ਉਹਦੇ ਲਈ ਸਾਡੀ ਸਾਰੀ ਟੀਮ ਵੱਲੋਂ, ਗੁਰਪ੍ਰੀਤ ਭਾਜੀ ਵੱਲੋਂ, ਪੰਕਜ ਬੱਤਰਾ ਭਾਜੀ, ਸਾਡੀ ਸਾਰੀ ਟੀਮ, ਸਾਰੇ ਆਰਟਿਸਟਾਂ ਵੱਲੋਂ, ਸਾਰੇ ਟੈਕਨੀਸ਼ੀਅਨਸ ਵੱਲੋਂ ਬਹੁਤ ਬਹੁਤ ਧੰਨਵਾਦ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। SAJJAN SINGH RANGROOT, all the best. Thank you ਵੀਰੇ, thank you. ਮਹਾਰਾਜ ਚੜ੍ਹਦੀ ਕਲਾ ਰੱਖਣ। Thank you ਜੀ। SAJJAN SINGH RANGROOT ਅੱਜ ਥੀਏਟਰਸ 'ਚ ਆ ਗਈ ਹੈ, ਪਲੀਜ਼ ਸਪੋਰਟ ਕਰਿਓ। ਸਾਡੀ ਫਿਲਮ ਹੁਣ ਤੁਹਾਡੀ ਹੈ ਅੱਜ। ਬਸ ਹੁਣ ਸ਼ਬਦ ਹੈ ਨਹੀਂ, ਸੌਰੀ ਗਾਇਸ, ਮਾਫੀ ਚਾਹੁੰਦਾ ਜੇ ਕੋਈ ਗਲਤ ਬੋਲ ਗਿਆ ਹੋਵਾਂ ਤਾਂ ਉਹਦੇ ਲਈ ਮਾਫੀ। ਧੰਨਵਾਦ ਬਹੁਤ ਬਹੁਤ।